ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਨਾਰਲੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਰਜੀਤ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਘਰੇਲੂ ਘਰੋਂ ਅੱਜ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਘਰ ਦੇ ਪਸ਼ੂ ਵੀਰ ਸੇਲ ਕਰਦਾ ਪਿਆ, ਦੋ ਨਗ ਜਿਹੜੇ ਸੇਲ ਆ ਦੋਸਤੋ। ਦੋਵਾਂ ਦੀ ਆਪਾਂ ਡਿਟੇਲ ਵੀਰ ਸੁਰਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਨਾਰਲੀ ਕਰਨੀ ਆ। ਨਾਰਲੀ ਪਿੰਡ ਦੋਸਤੋ ਬਿਲਕੁਲ ਖਾਲੜੇ ਪਿੰਡ ਦੇ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਸਾਰੇ ਵੀਰ ਜਾਣਦੇ ਆ ਖਾਲੜਾ ਪਿੰਡ, ਠੀਕ ਆ ਜੀ, ਬਿਲਕੁਲ border area, Pakistan Hindustan border area ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਦੋ ਨਾਗ, ਇੱਕ ਵੈੜ ਤੁਹਾਨੂੰ ਦਿਖਾਵਾਂਗੇ, ਇੱਕ ਝੋਟੀ ਆ, ਠੀਕ ਆ ਜੀ। ਇੱਕ ਤੋਕੜ ਗੱਬਣ ਝੋਟੀ ਆ, ਚੈੱਕ ਪਾਸ ਆ। ਤੇ ਜਿਹੜੀ ਇਹ ਵੈੜ ਆ ਦੋਸਤੋ, ਇਹ ਸੱਜਰ ਸੂਣ ਵਾਲੀ ਆ, ਠੀਕ ਆ, ਗੱਬਣ ਆ, ਤਿਆਰੀ ਵਾਲੀ ਆ। ਤੇ ਪਿਛਲੇ ਇੱਕ ਦੋ ਸੂਬਿਆਂ ਦਾ ਜੋ ਰਿਕਾਰਡ ਹੈਗਾ ਮਿਲਕ ਦਾ, ਉਹ ਆਪਾਂ ਵੀਰ ਸੁਰਜੀਤ ਤੋਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਅੱਜ ਦੋ ਮਈ ਆ ਦੋਸਤੋ ਤਰੀਕ, ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਬਾਕੀ ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਊਗਾ, ਟਿੱਪ ਕੇ ਚੌਂ ਥਣ ਦੀ ਤਸੱਲੀ ਆ, ਉਹ ਤੁਹਾਡੀ ਜ਼ਿੰਮੇਵਾਰੀ ਆ, ਜਿੱਦਾਂ ਮਰਜ਼ੀ ਤੁਸੀਂ ਕਰ ਲਓ, ਘਰੇ ਆਣ ਕੇ ਕਰ ਲਓ, ਵੀਡੀਓ ਕਾਲ ਤੇ ਕਰਵਾ ਲਓ। ਤੇ ਜਿਹੜਾ ਕੋਈ ਤੋਕੜ ਗੱਭਣ ਪਸ਼ੂ ਲੈ ਕੇ ਜਾਂਦਾ ਦੋਸਤੋ, ਜਿਹੜਾ ਹੱਥੀਂ ਇੱਥੋਂ ਚੈੱਕ ਹੋਇਆ, ਠੀਕ ਆ ਜੀ, ਉਸ ਤੇ ਵੀ ਤੁਸੀਂ ਯਕੀਨ ਕਰ ਸਕਦੇ ਜੇ। ਅਦਰਵਾਈਜ਼ ਕਿਸੇ ਵੀਰ ਨੇ ਚੈੱਕ ਕਰਨਾ ਜਾਂ ਕਰਵਾਉਣਾ ਤੇ ਡਾਕਟਰ ਸਾਹਿਬ ਆਪਣਾ ਨਾਂ ਲੈ ਕੇ ਆ ਸਕਦੇ ਜੀ, ਜਾਂ ਜਾਂ ਫਿਰ ਲੋਕਲ ਕਿਸੇ ਡਾਕਟਰ ਤੋਂ ਵੀ ਤੁਸੀਂ ਚੈੱਕ ਕਰਵਾ ਸਕਦੇ ਜੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਭਾਜੀ, ਵਧੀਆ ਜੀ।
ਅੱਛਾ ਵੀਰ ਸੁਰਜੀਤ, ਵੀਡੀਓ ਤਾਂ ਕਾਫੀ ਵੇਂਹਦੇ ਰਹਿੰਦੇ ਜੇ ਫਿਰ?
ਹਾਂਜੀ ਹਾਂਜੀ, ਮੈਂ ਵੀਡੀਓ ਬਹੁਤ ਵੇਖਦਾ ਸੀ ਤੁਹਾਡੀਆਂ ਤੇ ਮੈਨੂੰ ਵੀ ਐ ਸ਼ੌਂਕ ਹੀ ਜਾਗ ਗਿਆ ਕਿ ਮੈਂ ਵੀ ਵੀਰ ਜੀ ਉਹਨਾਂ ਤੋਂ ਵੀਡੀਓ ਬਣਵਾ ਕੇ ਹੀ ਆਪਣੀ ਗਾਈ ਤੇ ਮੱਝ ਸੇਲ ਕਰਾਂ।
ਹਾਂ ਸੇਲ ਕਰੀਏ। ਠੀਕ ਆ ਵੀਰ ਜੀ। ਅੱਛਾ ਸੁਰਜੀਤ ਵੀਰ, ਜਿਹੜੀਆਂ ਦੋ ਆਪਣੇ ਕੋਲ ਇਹ ਦੋ ਨਾਗ ਨੇ, ਇੱਕ ਤਾਂ ਵੈੜ ਆ, ਇਹ ਵੀ ਤੁਸੀਂ ਪਹਿਲੇ ਦੂਜੇ ਸੂਏ ਦੋ ਘਰੇ ਚੋਏ ਹੋਏ ਆ।
ਹਾਂਜੀ ਹਾਂਜੀ, ਦੋ ਸੂਏ।
ਇੱਕ ਜਿਹੜੀ ਝੋਟੀ ਆਪਣੀ, ਉਹ ਵੀ ਆਪਾਂ ਹੱਥ ਦੀ ਜੰਮੀ ਪਲੀ ਆਪਣੀ।
ਹਾਂਜੀ, ਉਹ ਪਹਿਲਾ ਸੂਆ। ਹਾਂਜੀ, ਪਹਿਲਾ ਸੂਆ ਇਹਦਾ ਸੂਇਆ ਹੈ ਤੇ ਉਹਦੇ ਵਿੱਚ ਅੱਠ ਤੋਂ ਸਾਢੇ ਅੱਠ ਲੀਟਰ ਦੁੱਧ ਜਿਹੜਾ ਦਿੰਦੀ ਰਹੀ ਆ।
ਅੱਛਾ, ਦਿੰਦੀ ਰਹੀ ਆ।
ਹੁਣ ਇਹ ਪੌਣੇ ਤਿੰਨ ਮਹੀਨੇ ਦੀ ਗੱਭਣ ਆ, ਚੈੱਕ ਪਾਸ ਹੈ, ਚੈੱਕ ਕਰਵਾਈ ਆ।
ਅੱਛਾ ਜੀ,
ਜੇ ਮੰਨ ਲਓ ਦੁਬਾਰਾ ਵੀ ਕਿਸੇ ਨੇ ਕਰਵਾਉਣੀ ਆ ਤੇ ਚਲੋ ਉਹ ਤਾਂ ਟੀਕਾ ਠੰਡਾ ਲੱਗ ਜਾਂਦਾ, ਦੁਬਾਰਾ ਵੀ ਕਰਵਾ ਸਕਦਾ।
ਹਾਂਜੀ,
ਜੇ ਮੇਰੇ ਤੇ ਯਕੀਨ ਆ ਤੇ ਫਿਰ ਮੈਂ ਚੈੱਕ ਕਰਵਾਈ ਆ, ਗਰੰਟੀ ਵਾਲੀ ਆ।
ਠੀਕ ਹੈ ਜੀ। ਅੱਛਾ ਤੇ ਆਜੋ ਸੁਰਜੀਤ ਵੀਰ, ਇੱਧਰ ਆਜੋ, ਆਪਾਂ ਝੋਟੀ ਵਾਲੇ ਪਾਸੇ ਇੱਕ ਵਾਰੀ ਸ਼ੁਰੂਆਤ ਕਰ ਲਾਂਗੇ। ਤੇ ਇਹ ਦੋਸਤੋ ਤੋਕੜ ਗੱਭਣ ਆ, ਅੱਗੇ ਪੌਣੇ ਪੌਣੇ ਤਿੰਨ ਮਹੀਨੇ ਦੀ, ਪੌਣੇ ਤਿੰਨ ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ ਆ।
ਪੌਣੇ ਤਿੰਨ ਮਹੀਨੇ ਦੀ ਗੱਭਣ,
ਡਾਕਟਰ ਸਾਹਿਬ ਲੋਕਲ ਡਾਕਟਰ ਸਾਹਿਬ ਨੇ ਇੱਥੋਂ ਦੇ, ਉਹਨਾਂ ਤੋਂ ਚੈੱਕ ਪਾਸ ਆ। ਵੈਸੇ ਕਿਸੇ ਵੀਰ ਨੇ ਫੋਨ ਕਾਲ ਕਰਕੇ ਉਹਨਾਂ ਤੋਂ ਵੀ ਜਾਣਕਾਰੀ ਲੈਣੀ ਹੈ ਤੇ ਤੁਸੀਂ ਡਾਇਰੈਕਟ ਫੋਨ ਕਾਲ ਕਰਕੇ ਉਹਨਾਂ ਤੋਂ ਜਾਣਕਾਰੀ ਵੀ ਲੈ ਸਕਦੇ ਜੀ। ਕਿਸੇ ਵੀਰ ਨੇ ਆਪਦੇ ਬਿਲਕੁਲ ਸਾਈ ਬਿਆਨਾ ਕਰਕੇ ਆਪਣੇ ਸ਼ੱਕ ਕੱਢਣਾ ਤੇ ਆਪਣਾ ਡਾਕਟਰ ਸਾਹਿਬ ਤੁਸੀਂ ਨਾਲ ਲਿਆ ਕੇ ਜਾਂ ਇੱਥੋਂ ਲੋਕਲੋਂ ਵੀਰ ਸੁਰਜੀਤ ਤੁਹਾਨੂੰ ਡਾਕਟਰ ਹਾਇਰ ਕਰ ਦੂਗਾ, ਇੱਥੋਂ ਤੁਸੀਂ ਲੋਕਲੋਂ ਵੀ ਚੈੱਕ ਕਰਵਾ ਸਕਦੇ ਜੇ। ਚੈੱਕ ਪਾਸ ਆ। ਤੇ ਆਪਾਂ ਨੂੰ ਵੈਸੇ ਚੈੱਕ ਪਾਸ ਕਰਵਾਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਅੱਜ ਪੰਜ ਛੇ ਦਿਨ ਹੀ ਹੋਏ ਆ ਜੀ।
ਪੰਜ ਛੇ ਕੁ ਦਿਨ ਹੋਏ ਆ।
ਹਾਂਜੀ ਹਾਂਜੀ,
ਠੀਕ ਆ। ਤੇ ਅੱਛਾ ਵੀਰ ਸੁਰਜੀਤ, ਹੁਣ ਮੌਕੇ ਤੇ ਦੁੱਧ ਕਿੰਨਾ ਜਿਹੜਾ ਆਪਾਂ ਚਵਾ ਦਾਂਗੇ?
ਛੇ ਲੀਟਰ ਪੱਕਾ ਦੁੱਧ ਆ, ਜਿਸ ਤਰ੍ਹਾਂ ਮਰਜ਼ੀ ਦੋ ਟਾਈਮ ਚਾਰ ਟਾਈਮ ਅਗਲਾ ਆਪਣੀ ਚੋ ਕੇ ਤਸੱਲੀ ਕਰ ਸਕਦਾ।
ਠੀਕ ਹੈ ਜੀ।
ਵੀਡੀਓ ਕਾਲ ਤੇ ਵੀ ਚਵਾ ਸਕਦਾ ਜੇ ਮੰਨ ਲਓ ਜਿਸ ਤਰ੍ਹਾਂ ਕੋਈ ਨਹੀਂ ਆ ਸਕਦਾ ਤੇ ਉਹ ਸਾਹਮਣੇ ਵੀਡੀਓ ਬਣਾਵਾਂਗੇ ਤੇ ਮੰਨ
ਲਓ ਦੋਸਤੋ, ਹਾਂਜੀ, ਆ ਦੂਰੋਂ ਨੇੜਿਓਂ ਕੋਈ ਨਹੀਂ ਆ ਸਕਦਾ ਤੇ ਹਾਂਜੀ, ਚਾਹੇ ਇੱਕ ਟਾਈਮ ਦੀ ਕੋਈ ਵੀਡੀਓ ਕਾਲ ਤੇ ਕਰਵਾ ਲੇ, ਦੂਜੇ ਟਾਈਮ ਇੱਥੇ ਘਰੇ ਉਸੇ ਟਾਈਮ ਤੇ ਪਹੁੰਚ ਕੇ ਚੋ ਸਕਦਾ।
ਪਹੁੰਚ ਕੇ ਚੋ ਸਕਦਾ ਹੈ, ਚੋ ਸਕਦਾ।
ਤੇ ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ।
ਪਹਾੜੇ ਤੇ ਮਿਲਦੀ ਆ, ਉਪਰੇ ਥਾਂ ਜਾ ਕੇ ਕੋਈ ਟਾਈਮ ਭੰਨ ਜੇ ਤੇ ਕਹਿ ਨਹੀਂ ਸਕਦੇ।
ਹਾਂਜੀ, ਹੂੰ ਜਿਵੇਂ ਆਪਾਂ ਮਾੜਾ ਵੇਖਿਆ ਸੀ, ਜਿਵੇਂ ਮਾੜਾ ਘੂਰਦੀ ਹੈ, ਜਿਵੇਂ ਮੂੰਹ ਜੇ ਕਰਦੀ ਹੈ ਨਵਾਂ ਬੰਦਾ ਵੇਖ ਕੇ, ਜਿਵੇਂ ਝੋਟੀ ਚਲੋ ਇਹਦਾ ਠੰਡੀ ਧੀਰੀ ਆ, ਵੈਸੇ ਤਾਂ ਉਵੇਂ ਦੀ ਕੋਈ ਗੱਲ ਨਹੀਂ ਗੀ।
ਹਾਂਜੀ, ਉਪਰੇ ਹਾਂ,
ਤੇ ਵੈਸੇ ਇਹ ਆਪਾਂ ਹੱਥੀਂ ਜੰਮੀ ਪਲੀ ਆਪਣੇ ਕੋਲ ਹੀ ਕੱਟੀ।
ਇਹ ਘਰ ਦੀ ਹੈ ਜੀ, ਛੋਟੀ ਕੱਟੀ ਲਈ ਸੀ,
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਇੱਕ ਵਾਰੀ ਤੁਸੀਂ, ਠੀਕ ਹੈ ਜੀ, ਝੋਟੀ ਇੱਕ ਵਾਰੀ ਤੁਹਾਨੂੰ ਪੂਰੀ ਦਿਖਾ ਦਈਏ।
ਸਾਲ ਕੁ ਦੀ ਸੀ, ਆਪਣੇ ਘਰੇ ਤਿਆਰ ਕੀਤੀ ਹੈ।
ਕਸਮੇ ਲੇਵੇ ਦੀ ਆ, ਕੰਪੈਕਟ ਆਰਡਰ ਆ, ਕੋਈ ਅੱਠ ਸਾਢੇ ਅੱਠ ਕਿਲੋ ਦੁੱਧ ਸੱਜਰ ਨੇ ਦਿੱਤਾ ਸੀਗਾ ਤੇ ਹੁਣ ਛੇ ਕਿਲੋ ਦੁੱਧ ਆ ਇਸ ਝੋਟੀ ਥੱਲੇ, ਛੇ ਲੀਟਰ ਦੁੱਧ ਆ।
ਹਾਂਜੀ, ਇਹਨਾਂ ਦੀ
ਛੇ ਲੀਟਰ ਦੀ ਤਸੱਲੀ ਬੇਸ਼ੱਕ ਕੋਈ ਵੀਰ ਆਪਦਾ ਸਾਈ ਬਿਆਨਾ ਕਰਕੇ ਘਰੇ ਆਣ ਕੇ ਕਰ ਲੇ, ਠੀਕ ਹੈ। ਤੇ ਚੋਣ ਚਾਣ ਜਿਹੜੀ ਇੱਕ ਨੰਬਰ ਆ, ਠੀਕ ਆ। ਵੈਸੇ ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ, ਪਹਾੜੇ ਤੇ ਮਿਲਦੀ ਹੈ ਨਾ।
ਖੋਲ ਕੇ ਖੋਲ, ਹਾਂਜੀ, ਪਹਾੜੇ ਤੇ ਮਿਲਦੀ ਦੋਨੋਂ ਟਾਈਮ।
ਹਾਂਜੀ, ਲਿਆਓ ਵੀਰ ਸਰਜੀਤ, ਖੋਲ ਕੇ ਤੋੜ ਕੇ ਦਿਖਾਈਏ, ਠੀਕ ਹੈ। ਕਈ ਵਾਰ ਦੋਸਤੋ ਪਸ਼ੂ ਜਿੱਥੋਂ ਦਾ ਜੰਮਿਆ ਪਲਿਆ ਹੋਵੇ ਤੇ ਉੱਥੋਂ ਉੱਪਰੇ ਬੰਦੇ ਨੂੰ ਵੇਖ ਕੇ ਮਾੜਾ ਜਿਹਾ ਜਿਵੇਂ ਕਈ ਨਾ,
ਸਾਨੂੰ ਤਾਂ ਇਹਨੇ ਦੋਨੋਂ ਟਾਈਮ ਵੇਖ ਕੇ ਡਿੰਗਣਾ ਵੀ ਬਸ ਖੋਲ ਲੋ, ਲੈ ਜਾਓ, ਘਰ ਦੀ ਮੇਰੀ ਨਾਲ ਦੀ ਖੜਦੀ ਆ ਬਸ।
ਹਾਂ ਹੂੰ ਠੀਕ ਹੈ ਜੀ, ਠੀਕ ਆ। ਸੋ ਇੱਕ ਵਾਰੀ ਤੁਹਾਨੂੰ ਲੇਵਾ ਕੁਆਲਿਟੀ ਆਰਡਰ ਦੀ ਦਿਖਾ ਦਈਏ। ਲੇਵਟੀ ਬਿਲਕੁਲ ਤੁਸੀਂ ਵੇਖੋਗੇ ਫਿਕਸ ਆਰਡਰ ਆ ਤੇ ਇੱਕ ਜੱਜਮੈਂਟ ਤੁਸੀਂ ਕਰ ਲਿਓ, ਠੀਕ ਹੈ ਜੀ। ਤਿੰਨ ਕਿਲੋ ਸਵੇਰ, ਤਿੰਨ ਕਿਲੋ ਸ਼ਾਮ, ਇਹਨਾਂ ਕਿ ਦੁੱਧ ਜਿਹੜਾ ਇਸ ਝੋਟੀ ਦੇ ਥੱਲੇ ਹੈਗਾ। ਪੌਣੇ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ। ਕੱਦ ਕਾਠ ਤੁਸੀਂ ਵੇਖ ਕੇ ਨੋਟ ਕਰ ਲਓ, ਠੀਕ ਹੈ ਜੀ। ਆਹ ਕੱਦ ਕਾਠ ਦੇ ਵਿੱਚ। ਅੱਛਾ, ਤੇ ਵੀਰ ਸਰਜੀਤ, ਬਾਕੀ ਚੋਣ ਚਾਣ ਕਿਵੇਂ?
ਚੋਣ ਬਹੁਤ ਵਧੀਆ ਹੈ, ਕੋਈ ਲੋਕਲ ਨਹੀਂ, ਭੂਰ ਨਹੀਂ, ਛੱਟਾ ਨਹੀਂ, ਬਿਲਕੁਲ ਸਾਫ਼ ਹੈ।
ਇੱਕ ਵਾਰੀ ਪਸਮਾ ਸੁੱਟਦੀ, ਇੱਕੇ ਵਾਰੀ ਖਾਲੀ।
ਹਾਂਜੀ, ਇੱਕ ਵਾਰ ਦੋ ਹੀ ਵਾਰ ਨਹੀਂ, ਇੱਕ ਮਣਕਾ ਵੀ ਆਊਗੀ, ਬਿਲਕੁਲ ਸਾਫ਼ ਆ।
ਠੀਕ ਹੈ ਜੀ, ਠੀਕ ਹੈ। ਤੇ ਮੈਂ ਧਾਰ ਵੀ ਮੋਟੀ ਇੱਕੋ ਸਰਾਖ ਦੇ ਵਿੱਚੋਂ ਜਿਵੇਂ ਨਿਕਲਦੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ ਨਿੱਗਰ ਚੁਆਈ ਦੀ
ਲਓ ਦੋਸਤੋ, ਚੋਣ ਜਾਣ ਦੀ ਜਿਹੜੀ ਆ ਪੂਰੀ ਤਸੱਲੀ ਵੀਰਾਂ ਦਾ ਵੀ ਦੇਵਾਂਗੇ ਆਪਾਂ। ਇਹ ਨਹੀਂ ਹੈਗਾ ਵੀ ਘਰੇ ਲਿਜਾ ਕੇ ਕੋਈ ਵੀਰ ਆਖੂਗਾ ਵੀ ਕੋਈ ਕਿੰਤੂ ਪਰੰਤੂ ਕੋਈ ਕਸਰ ਆ। ਜੋ ਤੁਹਾਨੂੰ ਦੱਸਿਆ ਜਾਊਗਾ ਪੂਰੀ ਤਸੱਲੀ ਬਖਸ਼ ਚੀਜ਼ ਨਿਕਲੂਗੀ।
ਇੰਨੀ ਗਰੰਟੀ ਕਿ ਘਰੇ ਜਾ ਕੇ ਵੀ ਕੋਈ ਕਹਿ ਦੂ ਨਾ ਇਹ ਚੋਣ ਗਲਤ ਆ, ਇਹਨੂੰ ਆਹ ਵੀ ਪਾਸ ਨਹੀਂ ਹੈਗੀ, ਤੇ ਆਪਾਂ ਉਸੇ ਵੇਲੇ ਆਪਣੀ ਰਕਮ ਅਗਲਾ ਵਾਪਸ ਲੈ ਸਕਦਾ।
ਹਾਂਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਇੰਨੀ ਗਰੰਟੀ ਹੈ, ਇਸ ਤੋਂ ਉੱਪਰ ਤੇ ਕੋਈ ਨਹੀਂ।
ਤੇ ਵੀਰ ਸਰਜੀਤ, ਉਹ ਆਪਾਂ ਹਰ ਵਾਰੀ ਕਹਿ ਦਿੰਦੇ ਆ ਵੀ ਉਹ ਬਾਅਦ ਵਿੱਚ ਜਿਉਂ ਵਾਪਸੀ ਵੂਪਸੀ ਵਾਲੇ ਚੱਕਰਾਂ 'ਚ ਪੈਣਾ, ਪਹਿਲਾਂ ਹੀ ਆਪਦਾ ਸਮਾਂ ਕੱਢ ਕੇ ਤਸੱਲੀ ਕਰ ਲੇ ਵੀ ਇੱਥੇ ਨਾ ਤੁਹਾਨੂੰ ਘਾਟਾ ਤੇ ਨਾ ਅਗਲੇ ਨੂੰ ਮਾੜਾ, ਉਹ ਪਹਿਲਾਂ ਤਸੱਲੀ ਹੋ ਜਾਣੀ।
ਹਾਂਜੀ, ਬਿਲਕੁਲ ਸਹੀ ਹੈ, ਬਿਲਕੁਲ ਜੀ ਬਿਲਕੁਲ।
ਤੇ ਮੁੱਲ
ਚਲੋ ਜੇ ਨੁਕਸ ਹੋਊਗਾ ਤਾਂ ਹੀ ਅਗਲਾ ਕਰੂਗਾ, ਐਵੇਂ ਤਾਂ ਕੁਝ ਕਹਿ ਨਹੀਂ ਸਕਦਾ।
ਬਸ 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 ਹਾਂ, ਜੇ ਤੁਸੀਂ ਇੰਨੀ ਜ਼ਿਆਦਾ ਤਸੱਲੀ ਦੇ ਰਹੇ ਜੇ ਵੀ ਘਰੇ ਲਿਜਾ ਕੇ ਵੀ ਕੋਈ ਦਾ ਲਾਂਭਾ ਨਹੀਂ ਆ ਸਕਦਾ, ਤੇ ਫਿਰ ਹਰ ਕੋਈ ਭੈਣ ਭਰਾ ਆਪਣਾ ਸੱਜਣ ਸਿਆਣਾ ਵੀ ਜਿਹੜੀ ਚੀਜ਼ ਨਹੀਂ ਲਾਂਭੇ ਵਾਲੀ ਹੈਗੀ ਤੇ ਉਹਨੂੰ ਬਿਨਾਂ ਗੱਲੋਂ ਲਾਂਭਾ ਦਿੱਤਾ ਵੀ ਨਹੀਂ ਜਾਂਦਾ।
ਮੰਨ ਲਓ ਅਗਲਾ ਇਹ ਗੱਲ ਕਰਦਾ ਤੇ ਉੱਥੇ ਹਾਂਜੀ ਬਿਨਾਂ ਨਹੀਂ ਦਿੱਤਾ ਜਾਂਦਾ।
ਤੇ ਸਰਜੀਤ ਵੀਰੇ ਦਾ ਮੁੱਲ ਕੀ ਕਰਨਾ, ਕੀ ਕਰੇਗਾ ਵੀ ਹਾਂ ਨਾ ਜਿੱਥੋਂ ਤੱਕ ਹੋ ਜੇ ਤੇ ਡਿਮਾਂਡ ਕੀ ਤੇ ਲੈ ਦੇ ਦੀ ਗੱਲ ਕਰਦੀ ਹੈ ਵੀ ਇੱਥੋਂ ਤੱਕ ਦੇ ਦਾਂਗੇ ਜਿਹੜੀ
ਇਹਦਾ ਮੁੱਲ ਆਪਾਂ ਪੈਂਹਠ ਹਜ਼ਾਰ ਰੁਪਇਆ ਕਰਦੇ ਹਾਂ, ਹੋਰ ਸੱਠ ਦੀ ਦੇ ਦਾਂਗੇ ਜੀ।
ਸੱਠ ਦੀ।
ਠੀਕ ਹੈ ਜੀ, ਹੋਰ ਵੇਖ ਲਿਓ ਜੀ ਵਿੱਚੋਂ।
ਚਲੋ ਜੇ ਕੋਈ ਹੋਊਗਾ ਆਪਣਾ ਕੋਈ ਭੈਣ ਭਰਾ ਕੋਈ ਦੂਰ ਜ਼ਿਆਦੇ ਵਾਲਾ ਤੇ ਕੋਈ ਦੋ ਚਾਰ ਸੌ ਜਿਹੜਾ ਉਹ ਮਾਨਤਾਨ ਹੋ ਹੀ ਜਾਂਦਾ।
ਹਾਂ, ਕਰ ਦਿਓ ਮਾਨਤਾਨ। ਹਾਂ, ਨਹੀਂ ਕਰ ਦਿਓ, ਜੋ ਵੀ ਹੋਏਗਾ ਬਣਦਾ ਸਰਦਾ ਉਹ ਵਿੱਚੋਂ ਕਰ ਦਿਆ ਜੀ ਹੋਰ ਵੀ।
ਠੀਕ।
ਲਓ ਦੋਸਤੋ, ਵੈਸੇ ਝੋਟੀ ਨਵੀਂ ਆ, ਠੀਕ ਆ ਜੀ। ਜਿਹੜੇ ਵੀਰ ਕੋਈ ਪਹਿਲਣ ਦੂਜਣ ਝੋਟੀਆਂ ਲੱਭ ਰਹੇ ਆ, ਦੁੱਧ ਆਪਦੀ ਚੋਗੇ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਤੇ ਗੱਭਣ ਚੈੱਕ ਪਾਸ ਵੀਰ ਦੀ ਵੀ ਤਸੱਲੀ ਆ, ਬਾਕੀ ਤੁਸੀਂ ਵੀ ਆਪਣੀ ਕਰਵਾ ਲਿਓ। ਆ ਆ ਗਈ ਵਹਿੜ ਆਪਣੇ ਕੋਲ।
ਹਾਂਜੀ।
ਅੱਛਾ ਵੀਰ, ਇਹ ਵਹਿੜ ਆ ਗਈ ਆਪਣੇ ਕੋਲ ਐਚ ਐਫ ਕ੍ਰੋਸ ਅੰਗ ਦੇ ਵਿੱਚ। ਅੱਛਾ, ਇਹਦੀ ਪੂਰੀ ਡਿਟੇਲ ਆਪਣੇ ਕਰ ਦਈਏ ਭੈਣ ਭਰਾਵਾਂ ਸੱਜਣਾ ਨਾਲ ਸਾਂਝੀ ਵੀ ਇਹ ਸੂਆ ਕਿੰਨਵਾਂ ਸੂਣ ਵਾਲੀ ਹੈ?
ਇਹ ਤੀਜੇ ਸੂਣੀ ਆ ਹੁਣ।
ਤੀਜਾ ਸੂਆ। ਤੇ ਪਹਿਲੇ ਪਹਿਲਾ ਦੂਜਾ ਸੂਆ
ਪਹਿਲੇ ਸੂਏ ਨੇ ਸਤਾਈ ਅਠਾਈ ਲੀਟਰ ਦੁੱਧ ਦਿੱਤਾ ਸੀ।
ਆਪਾਂ ਚੋਇਆ ਆਪਦੇ ਹੱਥੀਂ ਇੱਥੇ।
ਹਾਂਜੀ, ਮੈਂ ਆਪਣੇ ਹੱਥੀਂ ਚੋਇਆ, ਮੇਰੇ ਦੁੱਧ ਦੀ ਕੋਈ ਗਰੰਟੀਆਂ, ਮੈਂ ਜਿਸ ਤਰ੍ਹਾਂ ਮਰਜ਼ੀ ਕੋਈ ਲੈ ਸਕਦਾ।
ਹੂੰ, ਮਤਲਬ ਇਹ ਨਹੀਂ ਗੱਲ ਹੈਗੀ ਇੱਕ ਵਪਾਰੀ ਵੀਰਾਂ ਵਾਂਗੂ ਵੀ ਇਹਨੇ ਪਿੱਛੇ ਪੈਂਤੀ ਕੱਢਿਆ ਜਾਂ ਚੌਂਤੀ ਕੱਢਿਆ, ਆਪਣੇ ਹੱਥੀਂ ਆਪਣੇ ਘਰੇ ਚਵਾਈ ਹੋਈ ਆ।
ਮੈਂ ਆਪਣੇ ਘਰੀਂ ਜਿਹੜਾ ਚੋਇਆ ਛੱਬੀ ਸਤਾਈ ਲੀਟਰ ਦੁੱਧ ਇਹਨੇ ਦਿੱਤਾ, ਤੇ ਐਤਕੀ ਦੂਜੇ ਸੂਏ ਜਿਹੜਾ ਸੀ ਇਹਨੇ ਤੀਹ ਤੋਂ ਪਲੱਸ ਦਿੱਤਾ ਸੀ, ਇਕੱਤੀ ਤੋਂ ਬੱਤੀ।
ਹੂੰ ਹੂੰ ਅੱਛਾ ਅੱਛਾ ਅੱਛਾ, ਠੀਕ ਆ ਜੀ।
ਤੇ ਫੈਂਟ ਵੀ ਬਹੁਤ ਵਧੀਆ, ਚਾਰ ਜ਼ੀਰੋ, ਚਾਰ ਇੱਕ, ਚਾਰ ਦੋ।
ਹੂੰ, ਬਈ ਕ੍ਰੋਸ ਆਂਗਾ, ਬਾਕੀ ਹੈ ਵਜਨ ਬੜੇ ਵਾਲੀ ਆ।
ਹਾਂ, ਫਿਰ ਠੰਡੀ ਵੱਲੋਂ ਇਹਦੀਆਂ ਸੀਲੀਆਂ ਬਹੁਤ ਆ ਜੀ, ਜਿੱਦਾਂ ਮਰਜ਼ੀ ਕੋਈ ਚੱਕਰ ਨਹੀਂ, ਭਾਵੇਂ ਜਿਸ ਤਰ੍ਹਾਂ ਮਰਜ਼ੀ।
ਲਓ ਜੀ।
ਇੱਕ ਤਾਂ ਹਾਂਜੀ ਕੋਈ ਚੱਕਰ ਨਹੀਂ ਜਿ ਤੇ ਪਰ ਵੰਗੇ ਦੀ ਵੀ ਗਜਾਈ ਹੋਈ ਆ, ਇੱਥੇ ਥੱਲੇ ਪਾਉਣਾ।
ਹੂੰ, ਵੀ ਹਿੱਲਣ ਹੁੱਲਣ ਦਾ ਪਤਾ ਹੀ ਨਹੀਂ ਇਹਨੂੰ ਹੈ। ਲਓ ਵੀ। ਅੱਛਾ, ਥੱਲੇ ਥੱਲੇ ਅਕਸਰ ਉਹ ਗੋਡਿਆਂ ਤੋਂ ਉੱਪਰ ਪੈਂਦਾ ਨਾ।
ਹਾਂਜੀ, ਇੱਥੇ ਥੱਲੇ। ਹਾਂ, ਆਮ ਤਾਂ ਇੱਥੇ ਵੰਗਾ ਗਾਈ ਨੂੰ ਲਾਉਂਦੇ ਆ, ਇੱਥੇ ਗਜਾਈਆਂ ਹੋਈਆਂ, ਮੱਝ ਨੂੰ ਵੀ ਪਾਉਣਾ ਆਪਾਂ, ਝੋਟੀ ਨੂੰ ਵੀ ਉੱਥੇ।
ਹਾਂ, ਠੀਕ ਆ, ਉਹ ਮਗਰਲੀਆਂ ਲੱਤਾਂ ਨੂੰ।
ਹਾਂਜੀ, ਗਜਾਇਆ ਉੱਥੇ ਪਾਉਣਾ।
ਠੀਕ ਆ ਜੀ, ਚਲੋ ਚੰਗੇ ਲਈ ਆ ਕੰਮ।
ਹਾਂਜੀ।
ਤੇ ਵੈਸੇ ਦੋਸਤੋ ਜਿਹੜਾ ਥਣ ਤੁਸੀਂ ਵੇਖੋ ਪੂਰਾ ਹੱਥੀ ਚਵਾਈ ਵਾਲਾ ਰੁੱਗ ਰੁੱਗ ਦਾ ਥਣ, ਮੱਝਾਂ ਵਾਲਾ ਥਣ, ਠੀਕ ਆ, ਨਾ ਕੋਈ ਫੋੜ ਨਾ ਕੋਈ ਛਾਂਗ, ਚਾਰ ਥਣ ਨੇ, ਇੱਕੋ ਜਿਹੇ ਥਣ।
ਹਾਂ, ਬਸ ਬਹੁਤ ਵਧੀਆ।
ਅੱਛਾ, ਤੇ ਵੀਰ ਸੁਰਜੀਤ, ਜੇ ਦਿਨਾਂ ਦੀ ਗੱਲ ਕਰੀਏ, ਦਿਨ ਵੈਸੇ ਕਿੰਨੇ ਕੁ ਪਏ ਆ ਪੂਰੇ ਹੁੰਦੇ ਆ ਅੱਜ?
ਇਹ ਨੌ ਮਹੀਨੇ ਤਾਂ ਜੇ ਗਿਣ ਲਈਏ ਤਾਂ ਅੱਜ ਪੂਰੇ ਹੋ ਗਏ ਆ।
ਅੱਛਾ ਜੀ,
ਤੇ ਇਹ ਜਿਹੜੇ ਉੱਪਰ ਦਸ ਦਿਨ ਡੰਗਰ ਲੈਂਦਾ ਉਹ ਇਹਨੇ ਲੈਣੇ ਲੈਣੇ, ਕਿਉਂਕਿ ਐਤਕੀ ਰਾਜੀ ਬਹੁਤ ਆ।
ਵਜਨ ਵਜਨ ਤਾਂ ਪੂਰਾ ਹੈ। ਤੁਸੀਂ ਦੱਸਿਆ ਵੀ ਸੇਵਾ ਟ੍ਰਾਂਜੈਕਸ਼ਨ ਚਾਰ ਤੇ ਵਾਈਟਮ ਐਚ ਚਾਰ ਤਾ।
ਹਾਂ, ਵਜਨ ਸੇਵਾ ਟਰਾਂਸਲੇਸ਼ਨ ਵੀ ਵਿਟਾਮਿਨ ਐਚ ਚ ਆ ਰਿਹਾ, ਤੇਲ ਪਾ ਰਿਹਾ ਵਾਂ,
ਹਾਂ ਹਾਂ,
ਤੇਲ ਆਪਣਾ ਘਰ ਦਾ ਕਢਾਇਆ ਹੋਇਆ ਉਹ ਪਾਉਣ ਡਿਆ।
ਠੀਕ ਆ ਜੀ, ਸੇਵਾ ਵਾਲੇ ਪਾਸੇ ਕੋਈ ਕਸਰ ਨਹੀਂ ਗੀ।
ਸੇਵਾ ਵੱਲੋਂ ਨਹੀਂ ਜੀ ਕੋਈ ਕਹਿ ਸਕਦਾ, ਸੇਵਾ ਆਪਣੀ ਆਪਾਂ।
ਲਓ ਦੋਸਤੋ, ਇੱਕ ਵਾਰੀ ਪੂਰਾ ਬਾਡੀ ਬਣਤਰ ਤੁਸੀਂ ਵੈੜ ਦੀ ਵੇਖੋ, ਪੂਰਾ ਵਜਨ ਵੇਖੋ ਤੁਸੀਂ ਵੈੜ ਦਾ, ਠੀਕ ਆ ਜੀ।
ਹਾਂਜੀ, ਖੋਲ ਦਈਏ ਜੀ।
ਫੁੱਲ ਬੜਾ ਫੁੱਲ ਵਜਨ ਵਾਲੀ ਹੈ ਕਰਮਾਂ ਵਾਲੀ। ਤਾਂ ਦਿਨ ਵੈਸੇ ਪੂਰੇ ਹੋਏ ਆ ਜਿਹੜੇ ਅੱਠ ਲੈ ਜੇ, ਸੱਤ ਲੈ ਜੇ, ਨੌ ਲੈ ਜੇ, ਇਹ ਦਿਨ ਉੱਪਰ ਲੈ ਜੂਗੇ ਕਿਉਂਕਿ ਰਾਜੀ ਆ, ਤੇ ਹੋ ਸਕਦਾ ਵੀ ਦੋ ਦਿਨ ਵੱਧ ਵੀ ਲੈ ਜੇ, ਦੋ ਦਿਨ ਘੱਟ ਵੀ ਲੈ ਜੇ, ਠੀਕ ਆ। ਬਾਕੀ ਬਣਨ ਥਣ ਜਿਹੜਾ ਹੈਗਾ ਤੁਸੀਂ ਵੇਖੋ ਵੀ ਢਿੱਲਾ ਢੋਲਾ ਲੇਵੇ ਦੇ ਵਿੱਚ ਕਾਫੀ ਆ। ਤੇ ਪਹਿਲੇ ਸੂਏ ਵੀਰ ਦੱਸ ਰਿਹਾ ਵੀ ਛੱਬੀ ਸਤਾਈ ਅਠਾਈ ਇੱਥੇ ਕੇ ਚੱਲੀ ਆ, ਦੂਜੇ ਸੂਏ ਕੋਈ ਬੱਤੀ ਲੀਟਰ ਦੀ ਚਵਾਈ ਕੀਤੀ ਆ, ਤੇ ਹੁਣ ਤੀਜਾ ਸੂਆ ਸੂਣੀ ਹੈ। ਉਮੀਦ ਵੀਰਾਂ ਦਾ ਵੀ ਚੰਗੀ ਆ, ਕਿਉਂਕਿ ਜਦੋਂ ਪਸ਼ੂ ਰਾਜੀ ਹੋਵੇ, ਸੇਵਾ ਝਲਕਦੀ ਹੋਵੇ, ਠੀਕ ਆ ਜੀ, ਤੇ ਉਹ ਤੋਂ ਹੋਰ ਉਮੀਦ ਕੀਤੀ ਜਾਂਦੀ ਹੈ ਵੀ ਇਸ ਵਾਰ ਕੋਈ ਪਲੱਸ ਹੀ ਚੱਲੂਗਾ। ਬਾਕੀ ਆਹ ਦੇਖੋ ਤੁਸੀਂ ਥਣ ਭਾਂਡਾ, ਠੀਕ ਆ। ਸੋ ਫੁੱਲ ਵਜਨ ਲੋਡ ਵਾਲੀ ਆ ਐਚ ਐਫ ਤੇ ਥੋੜਾ ਬਹੁਤਾ ਕੋਈ ਸਾਹੀਵਾਲ ਦਾ ਤੁਸੀਂ ਵਿੱਚ ਕ੍ਰੋਸ ਮੰਨ ਸਕਦੇ ਜੇ, ਪਰ ਠੰਡੀ ਧੀਰੀ ਆ। ਤੇ ਵੀਰ ਸੁਰਜੀਤ ਕਹਿੰਦਾ ਸੀ ਵੀ ਕਈ ਤਾਂ ਮਜ਼ਾਕ ਕਰਦੇ ਆ ਵੀ ਥੱਲਿਓਂ ਨਿਕਲਦਾ, ਇਹਦੇ ਥੱਲੇ ਭਾਵੇਂ ਕੋਈ ਵੀਹ ਗੇੜੇ ਕੱਢ ਲੇ, ਠੀਕ ਆ ਜੀ।
ਠੰਡੀ ਆ ਤੇ ਬਾਕੀ ਮੂੰਹ ਦੇ ਹੱਕ ਵੀ,
ਇਹ ਨਹੀਂ ਵੀ ਮੂੰਹ ਮਾਂ ਵੀ ਫੜਾਉਂਦੀ ਪੂਰਾ। ਆ ਲੈ
ਮੂੰਹ ਮਾਂ ਦੇ ਹੱਕ ਵੀ।
ਲੈ ਵੀ ਹੈ, ਮੂੰਹ ਮਾਂ ਦੇ ਹੱਕ 'ਚ ਵੀ ਪੂਰੀ ਵੇਖੋ ਖਰੀ ਆ ਕਰਮਾਂ ਵਾਲੀ। ਜੋ ਮਰਜ਼ੀ ਲਿਕੁਇਡ, ਜੋ ਮਰਜ਼ੀ ਕੋਈ ਵੀਰ ਕਿਸੇ ਤਰ੍ਹਾਂ ਦਾ ਕੋਈ ਚਾਰਾ, ਕੋਈ ਲਿਕੁਇਡ ਦੇ ਸਕਦਾ ਕਿਸੇ ਤਰ੍ਹਾਂ ਵੀ, ਠੀਕ ਆ। ਸੋ ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਸੱਜੇ ਖੱਬੇ ਬੈਕ ਸਾਈਡ ਤੋਂ ਹਰ ਐਂਗਲ ਤੋਂ ਹਰ ਇੱਕ ਪੱਖ ਤੋਂ ਮੇਰਾ ਵੀਰ ਆਪਣੀ ਤਸੱਲੀ ਨਾਲ ਕਰੀ ਵੀਡੀਓ ਦੇਖ ਲਿਓ। ਉਸ ਤੋਂ ਬਾਅਦ ਤੁਸੀਂ ਓਨਰ ਦੇ ਨਾਲ ਗੱਲਬਾਤ ਕਰਨੀ ਹੁੰਦੀ ਆ, ਠੀਕ ਆ ਜੀ। ਉਸ ਤੋਂ ਬਾਅਦ ਕਿਸੇ ਵੀਰ ਨੇ ਸਾਈ ਬੇਨਾ ਕਰਕੇ ਆਪਣਾ ਲੋਕੇਸ਼ਨ ਤੇ ਵਿਜ਼ਿਟ ਕਰਕੇ ਜਿਹੜੀ ਤਸੱਲੀ ਕਰਨੀ ਹੁੰਦੀ ਆ, ਤਾਂ ਪਹਿਲਾਂ ਇੱਕ ਵਾਰੀ ਤਸੱਲੀ ਨਾਲ ਵੀਡੀਓ ਵੇਖ ਲਿਓ, ਠੀਕ ਆ। ਫੁੱਲ ਵਜਨ ਵਾਲੀ ਆ, ਕੱਦ ਵੀ ਵੱਡਾ, ਠੀਕ ਆ ਜੀ, ਕੋਈ ਛੋਟੀ ਨਹੀਂ ਗੀ, ਵੱਡੇ ਕੱਦ ਦੇ ਵਿੱਚ ਆ, ਵਜਨ ਲੋਡ ਬਿਲਕੁਲ ਤੁਹਾਨੂੰ ਜਿਹੜਾ ਦੋਸਤੋ ਦੇਸੀ ਪਿਆ। ਅੱਛਾ ਤੇ ਸੁਰਜੀਤ ਵੀਰ ਇਹਦੀ ਡਿਮਾਂਡ ਕੀ ਕਰਦਾ ਫਿਰ, ਕਿੱਥੋਂ ਕੁ ਤੱਕ ਦੇ ਦੇਣੀ?
ਇਹ ਆਪਾਂ ਮੁੱਲ ਤਾਂ ਸਵਾ ਲੱਖ ਕਰਦੇ ਆ ਜੀ, ਇੱਕ ਪੰਜ ਦੀ ਦੇ ਦਾਂਗੇ।
ਅੱਛਾ ਜੀ, ਇੱਕ ਪੰਜ ਦੀ। ਅੱਛਾ ਵੀਰ ਸੁਰਜੀਤ, ਇੱਕ ਪੰਜ ਜ਼ਿਆਦਾ ਨਹੀਂ ਕਿ ਹੱਕ ਰੱਖਦੀ ਹੈ ਵੀ ਇੱਥੋਂ ਤੱਕ ਦੁੱਧ ਦਿੰਦੀ ਹੈ ਤੇ ਪਸ਼ੂ ਇੰਨੇ ਦਾ
ਦਿੰਦੀ ਹੈ ਜੀ ਇਹ, ਬੇਸ਼ੱਕ ਸੂਈ ਲੈ ਜੇ ਕੋਈ, ਆਪਾਂ ਨੂੰ ਇਹ ਨਹੀਂ ਹੈਗਾ ਵੀ।
ਵੀ ਇਹ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਵੀ ਆਪਾਂ ਵੀ ਘਾਟੇ ਜਿਹੀ ਚੀਜ਼ ਫੜਾਉਣੀ ਹੈ।
ਹਾਂਜੀ ਹਾਂਜੀ
ਜੇ ਵੀ ਤੁਹਾਨੂੰ ਲੱਗਦਾ ਵੀ ਇੰਨੇ ਦੁੱਧ ਵਾਲੀ ਹੈ ਤੇ ਮੈਂ ਪੂਰੇ ਰੇਟ ਤੇ ਵੇਚਣੀ ਆ।
ਹਾਂਜੀ, ਅਜੇ ਬਣਨਾ ਵਾ, ਅਜੇ ਤਾਂ ਲਾਏ ਪਈ, ਤਿੰਨ ਚਾਰ ਦਿਨ ਤੋਂ ਭਰਨ ਲੱਗੀ ਹੈ,
ਹੂੰ ਵੀ ਹਜੇ ਅੱਠ ਨੌ ਅੱਠ ਸੱਤ ਦਿਨ ਲੈ ਕੇ ਜਾਊਗੀ।
ਲੈ ਕੇ ਜਾਊਗੀ ਅਜੇ।
ਹਾਂ, ਇੱਕ ਪੰਜ ਦੀ ਜਿਹੜੀ ਹੁੰਦੀ ਹੈ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਇਹ ਰੇਟ ਆ ਤੇ ਵੀਰ ਸੁਰਜੀਤ ਦਾ ਸਵਾ ਲੱਖ ਕਰਦੇ ਆ, ਇੱਕ ਪੰਜ ਦੀ ਜਿਹੜੀ ਪੰਜ ਦੀ ਦੇ ਦਾਂਗੇ, ਠੀਕ ਆ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਪੂਰਾ ਲੇਵਾ ਹਜੇ ਕਰਮਾਂ ਵਾਲੀ ਬਣਾਊਗੀ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਪੂਰੀ ਤਿਆਰੀ ਕਰ ਜੂਗੀ, ਠੀਕ ਆ। ਸੋ ਥਣ ਇੱਕ ਵਾਰੀ ਤੁਸੀਂ ਫਿਰ ਨੇੜੇ ਤੋਂ ਦੇਖ ਲਓ, ਚਾਰ ਥਣ ਆ, ਇੱਕੋ ਜਿਹਾ ਸਾਈਜ਼, ਇੱਕੋ ਜਿਹੀ ਵਿਰਲ, ਵਿੱਥ ਕਾਫੀ ਸੋਹਣੀ, ਠੀਕ ਆ। ਸੋ ਪਸੰਦੀਦਾਰ ਪੂਰਾ ਥਣ ਆ। ਸੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਟਿੱਪ ਕੇ ਤਸੱਲੀ ਕਰ ਸਕਦਾ। ਇਹ ਦੋ ਅੱਜ ਨਾਗ ਸੀਗੇ ਵੀਰ ਸੁਰਜੀਤ ਉਹਨਾਂ ਦੇ ਕੋਲ ਪਿੰਡ ਨਾਰਲੀ।
ਇਹਦੀ ਵੀ ਚਵਾਈ ਦਾ ਇਦਾਂ ਵੀ ਦੋਹਰੇ ਨਹੀਂ ਇਹ ਮਣਕਾ ਆਉਣੀ, ਇੱਕੇ ਵਾਰ ਪਸਮਾ ਪਾਉਣਾ ਵਾ, ਬਰਾਬਰ ਦੀ ਚੌਂ ਥਣਾਂ ਦੀ ਚਵਾਈ, ਗਾੜ ਪਛਾੜ ਦੀ ਇੱਕ ਹੀ ਹੈ, ਭਾਵੇਂ ਗਾੜਲਾ ਪਛਾੜਲਾ ਚੋਲੇ, ਭਾਵੇਂ ਪਿਛਲੇ ਦੋਵੇਂ ਚੋਲੇ, ਅਗਲੇ ਦੋਨੋਂ ਚੋਲੇ, ਇੱਕੋ ਜਿਹੀ ਚਵਾਈ, ਚਾਰ ਥਣਾਂ ਦੀ ਬਰਾਬਰ ਦੀ ਚਵਾਈ ਹੈ।
ਹੂੰ ਇੱਕੇ ਵਾਰੀ ਪਸਮਾ, ਇੱਕ ਵਾਰੀ ਖਾਲ। ਹਾਂ ਠੀਕ ਆ ਜੀ। ਹਾਂ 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 ਬਰਾਬਰ ਦਾ ਦੁੱਧ ਹੈ, ਠੀਕ ਹੈ ਜੀ। ਲਓ ਦੋਸਤੋ ਇਹ ਘਰ ਵਾਲੇ ਪਸ਼ੂਆਂ ਦੀ ਤਸੱਲੀ ਆ, ਕਿਉਂਕਿ ਬਹੁਤੇ ਵੀਰਾਂ ਦਾ ਵਿਚਾਰ ਹੁੰਦਾ ਵੀ ਘਰੋਂ ਪਸ਼ੂ ਖਰੀਦਿਆ ਜਾਵੇ ਤੇ ਪਿਛਲੇ ਸੂਬਿਆਂ ਦਾ ਰਿਕਾਰਡ ਤੁਹਾਨੂੰ ਮਿਲ ਜਾਂਦਾ, ਪੂਰੀ ਡਿਟੇਲ ਮਿਲ ਜਾਂਦੀ ਆ ਖੁੱਲ੍ਹ ਕੇ। ਬਾਕੀ ਤੁਸੀਂ ਗੱਲਬਾਤ ਬੇਚਿੰਤ ਬੇਧੜਕ ਕੋਈ ਗੱਲਬਾਤ ਕਿਸੇ ਵੀਰ ਨੇ ਪੁੱਛਣੀ ਹੈ ਕਰਨੀ ਹੈ ਤੇ ਨੰਬਰ ਬਿਲਕੁਲ ਸਕਰੀਨ ਤੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਤੇ ਸੁਰਜੀਤ ਇੱਕ ਨੰਬਰ ਵੀ ਬੋਲ ਦਈਏ ਆਪਣੇ,
ਪਚਾਨਵੇਂ ਨੌ ਅਠਾਈ ਪਚਾਨਵੇਂ ਨੌ ਸੌ ਅਠਾਈ ਛਿਆਲੀ ਦੋ ਸੌ ਉੱਨੀ,
ਪਚਾਨਵੇਂ ਨੌ ਸੌ ਅਠਾਈ ਛਿਆਲੀ ਦੋ ਸੌ ਉੱਨੀ, ਠੀਕ ਹੈ ਜੀ।
ਛਿਆਲੀ ਦੋ ਸੌ ਉੱਨੀ। ਹਾਂਜੀ।
ਲਓ ਦੋਸਤੋ ਇਹ ਨੰਬਰ ਨੇ ਵੀਰ ਸੁਰਜੀਤ ਸਿੰਘ ਦੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਦੋ ਐਨੀਮਲ ਸੀ ਅੱਜ, ਦੋਨੋਂ ਤੁਹਾਨੂੰ ਦਿਖਾ ਦਿੱਤੇ ਆ, ਸੋ ਪੂਰੀ ਡਿਟੇਲ ਮਿਲ ਗਈ ਆ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਇਹ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।